ਤਾਂ ਉਧਰ ਸਿੱਧੂ ਮੂਸੇਵਾਲਾ ਕਤਲ ਕਾਂਡ ਦੇ ਵਿੱਚ ਵੀਡੀਓ ਕਾਨਫਰੰਸਿੰਗ ਦੇ ਮਾਧਿਅਮ ਦੇ ਰਾਹੀਂ ਸੁਣਵਾਈ ਹੋਈ ਹੈ, ਜਿਸ ਕਾਰਨ ਅੱਜ ਸਰਕਾਰੀ ਪੱਖ ਨੂੰ ਲਾਰੈਂਸ ਬਿਸ਼ਨੋਈ ਅਤੇ ਜੱਗੂ ਭਗਵਾਨਪੁਰੀਆ ਦੇ ਵੱਲੋਂ ਅਦਾਲਤ ਦੇ ਵਿੱਚ ਪੇਸ਼ੀ ਭੁਗਤ ਕੇ ਉਹਨਾਂ ਨੂੰ ਬੇਗੁਨਾਹ ਕਰਾਰ ਦੇਣ ਦੀ ਅਪੀਲ ਦਾ ਜਵਾਬ ਦੇਣਾ ਪਿਆ ਹੈ। ਪਰ ਅੱਜ ਵੀ ਜਿਹੜਾ ਕਿ ਜਵਾਬ ਨਹੀਂ ਦਿੱਤਾ ਗਿਆ, ਜਿਸ ਕਾਰਨ ਅਦਾਲਤ ਨੇ ਮੁੜ ਸੁਣਵਾਈ ਹੈ ਜਿਹੜੀ ਕਿ ਉਹ ਤੇਈ ਜਨਵਰੀ ਨੂੰ ਤੈਅ ਕੀਤੀ ਹੈ। ਤਾਂ ਉੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਹੈ ਕਿ ਅੱਜ ਵੀ ਦੋਸ਼ ਤੈਅ ਨਹੀਂ ਹੋਏ ਨੇ, ਕਿਉਂਕਿ ਹਰ ਵਾਰ ਕੋਈ ਵੀ ਮੁਲਜ਼ਮ ਜਿਹੜਾ ਕਿ ਅਰਜ਼ੀ ਦਾਇਰ ਨਹੀਂ ਕਰਦਾ, ਇਸ ਦੇ ਲਈ ਅਦਾਲਤ ਪ੍ਰਕਿਰਿਆ ਨੂੰ ਜਿਹੜਾ ਕਿ ਅਪਣਾਉਣਾ ਪੈਂਦਾ ਹੈ।
ਅੱਜ ਠੰਡਾ ਜਿਹਾ ਰਿਹਾ ਕੰਮ, ਜ਼ਿਆਦਾ ਖਾਸ ਨਹੀਂ ਕਹਿ ਸਕਦਾ, ਪਰੰਤੂ ਅਗਲੀ ਤਰੀਕ ਹੈ ਜਿਹੜੀ ਉਹ ਤੇਈ ਤਰੀਕ ਪੈ ਗਈ ਹੈ, ਤਾਂ ਉਹ ਤੋਂ ਬਾਅਦ ਫਿਰ ਉਮੀਦ ਕਰਦੇ ਹਾਂ ਵਧੀਆ ਤੇਜ਼ੀ ਨਾਲ ਚੱਲੂਗਾ ਕੰਮ।
ਭਾਈ, ਕਿੰਨੇ ਕੁ ਆਰੋਪੀ ਅੱਜ ਜਿਹੜੇ ਪੇਸ਼ ਕੀਤੇ ਹੈਗੇ, ਕੀ ਹੋਇਆ?
ਅੱਜ ਵੀਸੀ ਰਾਹੀਂ ਤਾਂ ਸਾਰੇ ਪੇਸ਼ ਹੋ ਗਏ।
ਹੋਰ ਤੁਹਾਨੂੰ ਲੱਗਦਾ ਜੀ ਟਾਈਮ ਜ਼ਿਆਦਾ ਲੱਗ ਰਿਹਾ ਜੀ ਹਰ ਵਾਰ ਪੇਸ਼ੀ?
ਉਹ ਤਾਂ ਹੈ ਹੀ ਹੈ, ਉਹ ਤਾਂ ਕਲੀਅਰ ਹੈ। ਦੇਖੋ, ਟਾਈਮ ਤਾਂ ਜ਼ਿਆਦਾ ਲੱਗ ਹੀ ਰਿਹਾ, ਪਰ ਹੁਣ ਕਰ ਆਈ ਪੇਸ਼ੀ ਦੇ ਉੱਤੇ ਕੋਈ ਨਾ ਕੋਈ ਐਪਲੀਕੇਸ਼ਨ ਨਵੀਂ ਲੱਗ ਜਾਂਦੀ ਹੈ, ਹੈ ਨਾ। ਹੁਣ ਉਹ ਤੀਜਾ ਕੋਈ ਅੱਜ ਵੀ ਕਿਸੇ ਦੋਸ਼ੀ ਨੇ ਲਾਈ ਹੈ ਵੀ ਮੈਨੂੰ ਡਿਸਚਾਰਜ ਕੀਤਾ ਜਾਵੇ, ਤਾਂ ਦੇਖਦੇ ਹਾਂ ਕੀ।
ਪਿਛਲੀ ਉਹ ਜੱਗੂ ਅ, ਤੇ ਲਾਰੈਂਸ ਦੀ ਐਪਲੀਕੇਸ਼ਨ ਤੇ ਵੀ ਅੱਜ ਸੁਣਵਾਈ ਹੋਣੀ ਸੀ ਜੀ, ਉਹ ਤੇ ਕੀ ਹੋਇਆ ਜੀ?
ਡੇਟ ਪੈ ਗਈ।
ਕਿਹੜੀ ਤੇ ਬੇਟਾ?
ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ ਨੇ ਜਿਹੜੀ ਡਿਸਚਾਰਜ ਲਈ ਅਪੀਲ ਪਾਈ ਸੀ, ਉਹ ਤੇ ਕੀ ਬਣਿਆ ਸੀ?
ਲਾਰੈਂਸ ਨੇ ਤੇ।
ਹਾਂ, ਉਹ ਤੇ ਕੁਛ ਫਿਰ ਐਤਕੀ ਆਪਾਂ ਆਪਣਾ ਪੱਖ ਰੱਖਿਆ, ਫਿਰ ਅਗਲੀ ਤੇ ਪਤਾ ਲੱਗੂਗਾ ਨਾ ਇਸ ਗੱਲ ਦਾ। ਇਹ ਤਾਂ ਹੁਣ ਕੋਰਟ ਦੇ ਅੰਦਰ ਦੀ ਗੱਲ ਹੈ, ਮੈਂ ਤੁਹਾਨੂੰ ਕਲੀਅਰ ਤਾਂ ਨਹੀਂ ਸਾਰੀ ਗੱਲ ਦੱਸ ਸਕਦਾ, ਪਰੰਤੂ ਉਹਨਾਂ ਤੇ ਉਸੇ ਦੀ ਹੋਈ ਹੈ ਕਾਰਵਾਈ। ਦੋਨੇ ਤਰ੍ਹਾਂ ਦੇ ਜਵਾਬ ਉਧਰ ਉਧਰ ਹੀ ਹੁੰਦੇ ਨੇ ਨਾ, ਫਿਰ ਉਸ ਤੋਂ ਬਾਅਦ ਹੀ ਕੋਈ ਬਹਿਸ ਹੋਊਗੀ।
ਹਰ ਵਾਰ ਡਿਲੇ ਹੁੰਦਾ ਜੀ, ਅੱਜ ਫੇਰ ਅਗਲੀ ਤਰੀਕ ਮਿਲ ਗਈ।
ਫਿਰ ਤੁਹਾਨੂੰ ਪਤਾ ਹੀ ਹੈ ਸਾਡਾ ਸਿਸਟਮ ਹੀ ਥੋੜ੍ਹਾ।